ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਸੰਤ ਗਿਆਨੀ ਸੰਪੂਰਨ ਸਿੰਘ ਜੀਆਂ ਦੇ ਕੋਲ ਰਹਿਣ ਲੱਗੇ, ਬਾਬਾ ਜੀ ਨੂੰ ਕਮਰਾ ਦੇ ਦਿੱਤਾ, ਜਿੱਥੇ ਬਾਬਾ ਜੀ ਨੇ ਆਸਣ ਲਾਇਆ ਤੇ ਸ਼ਾਮ ਨੂੰ ਜਦੋਂ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਪ੍ਰਾਰੰਭ ਹੋਈ ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਦਰਬਾਰ ਵਿੱਚ ਜਾ ਕੇ ਕਥਾ ਸਰਵਣ ਕਰਨ ਲੱਗੇ। ਸ਼ਾਮ ਨੂੰ ਜਦੋਂ ਕਥਾ ਦੀ ਸਮਾਪਤੀ ਹੋਈ, ਉਸ ਤੋਂ ਬਾਅਦ ਇੱਕ ਸ਼ਬਦ ਕੀਰਤਨ ਕੀਤਾ ਗਿਆ। ਉਸ ਤੋਂ ਉਪਰੰਤ ਸ਼ਾਮ ਦੀ ਨਿਤਨੇਮ ਰਹਿਰਾਸ ਸਾਹਿਬ ਦੀ ਪ੍ਰਾਰੰਭਤਾ ਹੋਈ। ਸ਼ਾਮ ਦਾ ਨਿਤਨੇਮ ਤੋਂ ਬਾਅਦ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਗੁਰੂ ਮਹਾਰਾਜ ਦਾ ਸੁੱਖ ਆਸਣ ਦੀ ਸੇਵਾ, ਉਸ ਤੋਂ ਉਪਰੰਤ ਦਰਬਾਰ ਸਾਹਿਬ ਦੀ ਸੇਵਾ ਕੀਤੀ ਗਈ। ਦਰਬਾਰ ਸਾਹਿਬ ਦੀ ਸੇਵਾ ਤੋਂ ਬਾਅਦ ਫਿਰ ਬਾਬਾ ਜੀ ਅਤੇ ਜਿੰਨੀ ਵੀ ਸੰਗਤ ਨਗਰ ਵਿੱਚੋਂ ਸੇਵਾ ਕਰਨ ਵਾਸਤੇ ਆਈ, ਉਹ ਵੀ ਸਾਰੇ ਬਾਹਰ ਆ ਕੇ ਲੰਗਰ ਵਿੱਚ ਚਲੇ ਗਏ। ਲੋੜ ਅਨੁਸਾਰ ਜਿਨ੍ਹਾਂ ਨੇ ਲੰਗਰ ਛਕਿਆ, ਲੰਗਰ ਛਕਣ ਤੋਂ ਬਾਅਦ ਸੰਤ ਬਾਬਾ ਬਲਵੰਤ ਸਿੰਘ ਜੀ ਫਿਰ ਬਾਹਰ ਨੂੰ ਚਲੇ ਗਏ। ਕਾਫੀ ਚਿਰ ਬਾਅਦ ਬਾਹਰੋਂ ਵਾਪਸ ਆਏ। ਵਾਪਸ ਆ ਕੇ ਪੰਜ ਇਸ਼ਨਾਨਾ ਕੀਤਾ। ਪੰਜ ਇਸ਼ਨਾਨਾ ਕਰਨ ਤੋਂ ਬਾਅਦ ਬਾਬਾ ਜੀ ਆਪਦੇ ਕਮਰੇ ਵਿੱਚ ਚਲੇ ਜਾਂਦੇ ਨੇ। ਕਮਰੇ ਵਿੱਚ ਗਏ, ਜਦ ਦੇਖਿਆ ਕਿ ਭਾਈ ਜਿਹੜਾ ਗੁਰੂ ਪਿਆਰਾ ਅੱਜ ਆਇਆ ਸੀਗਾ, ਉਹ ਲੰਗਰ ਛਕ ਕੇ ਚਲੇ ਗਏ, ਮੁੜ ਕੇ ਬਾਹਰ ਨੂੰ ਚਲੇ ਗਏ ਸੀ। ਕਿਹਾ ਭਾਈ ਦੇਖ ਕੇ ਉਹ ਆਪਦੇ ਕਮਰੇ 'ਚ ਆ ਗਏ।
ਜਦੋਂ ਗੁਰੂ ਪਿਆਰਾ ਕਮਰੇ ਵਿੱਚ ਦੇਖਣ ਗਿਆ ਤਾਂ ਬਾਬਾ ਜੀ ਕਮਰੇ ਵਿੱਚ ਬੈਠੇ ਸਨ। ਆ ਕੇ ਉਹਨੇ ਦੱਸਿਆ ਵੀ ਕਮਰੇ ਵਿੱਚ ਨੇ। ਉਹਨਾਂ ਨੇ ਕਿਹਾ ਉਹਨੂੰ ਉਹਨਾਂ ਨੂੰ ਪੁੱਛ ਕੇ ਆਉਣਾ ਸੀ ਕਿ ਭਾਈ ਸਾਹਿਬ, ਭਾਈ ਲੰਗਰ ਛਕ ਲਓ। ਕਹਿੰਦਾ ਮੈਂ ਇਹ ਕੀ ਨਹੀਂ ਕਿਹਾ ਹੈਗਾ, ਪੁੱਛਿਆ ਉਹਨਾਂ ਮੈਂ ਜਾ ਕੇ। ਫੇਰ ਗਿਆ, ਜਾ ਕੇ ਪੁੱਛਿਆ, ਬਾਬਾ ਜੀ ਤੁਸੀਂ ਲੰਗਰ ਨਹੀਂ ਛਕਿਆ। ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਭਾਈ ਲੰਗਰ ਦੀ ਹੁਣ ਲੋੜ ਨਹੀਂ ਸੀਗੀ, ਤਾਂ ਕਰਕੇ ਨਹੀਂ ਛਕਿਆ। ਠੀਕ ਆ ਜੀ, ਐਂ ਕਹਿ ਕੇ ਵਾਪਸ ਆ ਗਿਆ। ਆ ਕੇ ਲਾਂਗਰੀ ਨੂੰ ਕਹਿਣ ਲੱਗਿਆ, ਉਹਨਾਂ ਨੇ ਛਕਣਾ ਨਹੀਂ ਹੈ ਤਾਂ ਹੀ ਨਹੀਂ ਆਏ। ਠੀਕ ਹੈ, ਤੁਸੀਂ ਆਹ ਦੁੱਧ ਦਾ ਗਲਾਸ ਲੈ ਜਾਓ, ਉਹਨਾਂ ਨੂੰ ਦੁੱਧ ਛਕਾ ਕੇ ਆਓ। ਗੁਰੂ ਪਿਆਰੇ ਨੇ ਦੁੱਧ ਲਿਆ, ਦੁੱਧ ਲੈ ਕੇ ਕਮਰੇ ਵਿੱਚ ਜਿੱਥੇ ਬਾਬਾ ਜੀ ਬੈਠੇ ਸਨ ਉੱਥੇ ਜਾ ਕੇ ਉਹਨਾਂ ਨੂੰ ਦੁੱਧ ਦਾ ਗਲਾਸ ਫੜਾਇਆ ਆ, ਆਪ ਵਾਪਸ ਆ ਗਿਆ। ਬਾਬਾ ਜੀ ਨੇ ਦੁੱਧ ਛਕਿਆ, ਦੁੱਧ ਛਕ ਕੇ ਬਾਹਰ ਆਏ, ਆ ਕੇ ਲੰਗਰ ਦੇ ਵਿੱਚ ਗਲਾਸ ਸੋਧ ਕੇ ਰੱਖ ਦਿੱਤਾ ਅਤੇ ਵਾਪਸ ਫੇਰ ਆਪਦੇ ਕਮਰੇ ਵਿੱਚ ਚਲੇ ਜਾਂਦੇ ਨੇ। ਕਮਰੇ ਜਾ ਕੇ ਵੀ ਥੋੜ੍ਹਾ ਆਰਾਮ ਕੀਤਾ, ਜੋ ਨਿੱਤ ਦਾ ਹੀ ਕਰਮ ਸੀ ਇਹ। ਥੋੜ੍ਹਾ ਆਰਾਮ ਕਰਦੇ, ਆਰਾਮ ਤੋਂ ਬਾਅਦ ਫੇਰ ਆਪਦੀ ਸਮਾਧੀ ਲਾ ਕੇ ਰਾਤ ਨੂੰ ਆਨੰਦ ਮਾਣਦੇ, ਪਰਮੇਸ਼ਰ ਦਾ ਸਿਮਰਨ ਕਰਦੇ। ਅੱਧੀ ਰਾਤ ਤੋਂ ਬਾਅਦ ਉੱਠ ਕੇ ਬਾਬਾ ਜੀ ਫਿਰ ਬਾਹਰ ਅੰਦਰ ਜਾ ਕੇ ਦਾਤਨ ਕੁਰਲਾ ਕਰਕੇ ਇਸ਼ਨਾਨ ਕਰਕੇ ਆ ਕੇ ਫਿਰ ਆਸਣ 'ਤੇ ਬੈਠ ਕੇ ਨਿਤਨੇਮ ਕਰਦੇ ਅਤੇ ਹੋਰ ਆਪਦਾ ਆਨੰਦ ਮਾਣਦੇ ਸਮਾਧੀ ਲਾ ਕੇ। ਜਦੋਂ ਸਮਾਂ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਦਾ ਹੋਇਆ ਤਾਂ ਬਾਬਾ ਜੀ ਉੱਠੇ, ਉੱਠ ਕੇ ਲੰਗਰ ਵਿੱਚ ਗਏ, ਜਾ ਕੇ ਚਾਹ ਛਕੀ, ਚਾਹ ਛਕ ਕੇ ਬਾਬਾ ਜੀ ਦਰਬਾਰ ਸਾਹਿਬ ਦੇ ਵਿੱਚ ਚਲੇ ਗਏ। ਜਦੋਂ ਜਾ ਕੇ ਬੈਠੇ, ਥੋੜ੍ਹਾ ਚਿਰ ਬਾਅਦ ਸੰਤ ਗਿਆਨੀ ਸੰਪੂਰਨ ਸਿੰਘ ਜੀ ਵੀ ਆ ਗਏ। ਆ ਕੇ ਜਦੋਂ ਗੁਰੂ ਮਹਾਰਾਜ ਦੇ ਤਾਬਿਆ ਸਜੇ, ਦੇਖਿਆ ਕਿ ਭਾਈ ਬਲਵੰਤ ਸਿੰਘ ਜੀ ਵੀ ਬੈਠੇ।
ਗਿਆਨੀ ਸੰਪੂਰਨ ਸਿੰਘ ਜੀ ਨੇ ਸੇਵਕ ਨੂੰ ਇਸ਼ਾਰਾ ਕਰਿਆ ਕਿ ਉਹ ਗੁਰੂ ਪਿਆਰੇ ਨੂੰ ਬੁਲਾਓ ਉਰੇ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਉਹ ਕਹਿਣ ਲੱਗਿਆ, ਤੁਹਾਨੂੰ ਭਾਈ ਸਾਹਿਬ ਗਿਆਨੀ ਜੀ ਬੁਲਾਉਂਦੇ ਨੇ। ਬਾਬਾ ਜੀ ਉੱਠੇ, ਉੱਠ ਕੇ ਗਿਆਨੀ ਜੀ ਦੇ ਕੋਲੇ ਗਏ। ਗਿਆਨੀ ਜੀ ਤਾਂ ਆਪੇ ਬੈਠੇ ਸਨ, ਉਹਨਾਂ ਨੂੰ ਇਸ਼ਾਰਾ ਕਰ ਦਿੱਤਾ, ਆਓ ਤੁਸੀਂ ਕਥਾ ਵਿਚਾਰ ਸਾਡੇ ਨਾਲ ਕਰਵਾਓ। ਬਾਬਾ ਜੀ ਚੌਰ ਸਾਹਿਬ ਲੈ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ। ਬੈਠ ਕੇ ਬੰਦਨਾ ਕਰਕੇ ਹੁਕਮਨਾਮਾ ਲਿਆ। ਹੁਕਮਨਾਮੇ ਤੋਂ ਬਾਅਦ ਫਿਰ ਗਿਆਨੀ ਜੀ ਨੇ ਰਹਾਉ ਦੀਆਂ ਪਹਿਲੀਆਂ ਦੋ ਤੁਕਾਂ ਦਾ ਪਹਿਲਾਂ ਵਿਚਾਰ ਕੀਤਾ। ਉਹਨਾਂ ਦਾ ਵਿਚਾਰ ਕਰਨ ਤੋਂ ਬਾਅਦ ਫਿਰ ਗਿਆਨੀ ਜੀ ਨੇ ਜਿਹੜੀ ਲੜੀਵਾਰ ਕਥਾ ਸ੍ਰੀ ਰਾਗ ਤੇ ਚੱਲਦੀ ਸੀ, ਉਥੋਂ ਪ੍ਰਾਰੰਭ ਕੀਤੀ, ਕਿਉਂਕਿ ਜੇ ਵੱਡਾ ਸ਼ਬਦ ਹੁੰਦਾ ਸੀ ਤਾਂ ਇੱਕ ਸ਼ਬਦ ਹੀ ਕਰਦੇ ਸੀ, ਜੇ ਛੋਟਾ ਸ਼ਬਦ ਹੁੰਦਾ ਸੀ ਤਾਂ ਕਈ ਕਈ ਸ਼ਬਦਾਂ ਦੀ ਰੋਜ਼ ਕਥਾ ਵਿਚਾਰ ਕਰਦੇ। ਜਿਵੇਂ ਅਸ਼ਟਪਦੀ ਆ ਗਈ, ਉਹਦੀ ਇੱਕ ਅਸ਼ਟਪਦੀ ਦੀ ਕਰਨੀ। ਇਸ ਤਰ੍ਹਾਂ ਡੇਢ ਘੰਟਾ ਤਕਰੀਬਨ ਗਿਆਨੀ ਜੀ ਕਥਾ ਕਰਦੇ। ਸੰਤ ਮਹਾਰਾਜ ਜੀ ਨੇ ਕਥਾ ਕਰਵਾਈ। ਕਥਾ ਕਰਾਉਣ ਤੋਂ ਬਾਅਦ ਗਿਆਨੀ ਜੀ ਨੇ ਆਪ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਦੇਗਾਂ ਵਰਤਾਈਆਂ ਗਈਆਂ, ਕਿਉਂਕਿ ਸੰਗਤ ਪਿੰਡ ਦੇ ਵਿੱਚੋਂ ਕਾਫੀ ਆਉਂਦੀ ਸੀ। ਦੇਗਾਂ ਵਰਤਾਉਣ ਤੋਂ ਬਾਅਦ ਕਹਿਣ ਲੱਗੇ ਗਿਆਨੀ ਜੀ, ਭਾਈ ਬਲਵੰਤ ਸਿੰਘ ਜੀ, ਤੁਸੀਂ ਵੀ ਆ ਜਾਓ ਮੇਰੇ ਨਾਲ ਹੀ, ਕਮਰੇ ਦੇ ਵਿੱਚ ਕੋਈ ਵਿਚਾਰ ਕਰਾਂਗੇ। ਹਾਂ, ਬਾਬਾ ਜੀ ਨੂੰ ਗਿਆਨੀ ਜੀ ਨਾਲ ਲੈ ਕੇ ਆਪਦੇ ਕਮਰੇ ਵਿੱਚ ਲੈ ਗਏ। ਆਪ ਪਲੰਘੇ ਤੇ ਬੈਠ ਗਏ ਤੇ ਬਾਬਾ ਜੀ ਨੂੰ ਇਸ਼ਾਰਾ ਕਰਿਆ, ਬੈਠ ਜਾਓ, ਕੋਈ ਗੱਲ ਨਹੀਂ। ਸੇਵਾਦਾਰ ਨੂੰ ਕਹਿਣ ਲੱਗੇ, ਭਾਈ ਗੁਰਮੁਖਾ, ਤੂੰ ਚਾਹ ਲੈ ਕੇ ਆ।
ਚਾਹ ਲੈਣ ਚਲਿਆ ਗਿਆ, ਚਾਹ ਲੈ ਕੇ ਆਇਆ, ਚਾਹ ਛਕਦੇ ਨੇ। ਗਿਆਨੀ ਜੀ ਚਾਹ ਛਕਣ ਤੋਂ ਪਹਿਲਾਂ ਹੀ ਬਚਨ ਕਰਦੇ ਨੇ, ਭਾਈ ਬਲਵੰਤ ਸਿੰਘ, ਜਿਹੜੀ ਵਿੱਦਿਆ ਖੁਦ ਪੜ੍ਹ ਕੇ ਉਹਦੀ ਮਿਹਨਤ ਕਰੀ ਹੁੰਦੀ ਹੈ ਨਾ, ਉਹਦਾ ਵੀ ਆਨੰਦ ਹੋਰ ਹੀ ਹੁੰਦਾ। ਸਾਨੂੰ ਜਿਤਨਾ ਅੱਜ ਆਨੰਦ ਆਇਆ ਹੈ ਕਥਾ ਕਰਨ ਦਾ, ਸ਼ਾਇਦ ਅਸੀਂ ਕਦੇ ਪਹਿਲਾਂ ਇੰਨਾ ਆਨੰਦ ਨਾ ਮਾਣਿਆ ਹੋਵੇ। ਤੁਹਾਡੀ ਜਿਹੜੀ ਬਾਣੀ ਹੈ ਬੜੀ ਸ਼ੁੱਧ ਹੈ, ਫਿਰ ਤੁਹਾਡੀ ਜਿਹੜੀ ਲੈਅ ਹੈ ਇਹ ਵੀ ਬਹੁਤ ਸੁੰਦਰ ਹੈ। ਇਸ ਲੈਅ ਦੇ ਨਾਲ ਬਾਣੀ ਪੜ੍ਹਨੀ, ਕਥਾ ਕਰਾਉਣੀ ਜਾਂ ਊਂ ਵੀ ਪਾਠ ਕਰਨਾ, ਇਹਦੇ ਵਿੱਚ ਵੀ ਬੜਾ ਆਨੰਦ ਹੈ। ਇਹ ਵੀ ਤੁਹਾਡੀ ਰਚਨਾ ਦੇ ਵਿੱਚ ਪਰਮੇਸ਼ਰ ਆਪ ਵਸਦਾ ਹੈ, ਬਹੁਤ ਆਨੰਦ ਆਇਆ। ਇਸ ਤਰ੍ਹਾਂ ਬਚਨ ਬਿਲਾਸ ਕਰਦੇ ਹੀ ਜਾਨੂੰ ਗੁਰੂ ਪਿਆਰਾ ਚਾਹ ਲੈ ਕੇ ਆ ਗਿਆ। ਚਾਹ ਲਿਆ ਕੇ ਚਾਹ ਛਕੀ। ਚਾਹ ਛਕਣ ਤੋਂ ਬਾਅਦ ਫਿਰ ਗਿਆਨੀ ਜੀ ਨੇ ਕਾਫੀ ਬਚਨ ਬਿਲਾਸ ਕੀਤੇ, ਤੁਸੀਂ ਕਿੱਥੇ ਕਿੱਥੇ ਆਨੰਦ ਮਾਣਿਆ ਤੇ ਕਰਕੇ ਜਾ ਕੇ ਆਏ ਹੋ ਤੁਸੀਂ, ਸੰਤ ਵਿਸਾਖਾ ਸਿੰਘ ਜੀ ਕੋਲੇ ਕਿੰਨਾ ਚਿਰ ਰਹੇ ਹੋ, ਉਹਨਾਂ ਕੋਲੇ ਕਿੰਨਾ ਚਿਰ ਆਨੰਦ ਮਾਣਿਆ। ਬਾਬਾ ਜੀ ਨੇ ਕਿਹਾ ਕਿ ਬਾਹਲਾ ਸਮਾਂ ਨਹੀਂ ਲੱਗਿਆ, ਫਿਰ ਵੀ ਅਸੀਂ ਕਈ ਮਹੀਨੇ ਲਾਇਆ ਹੈ। ਜਿਸ ਦਿਨ ਤੁਹਾਡੇ ਨਾਲ ਮਿਲਾਪ ਹੋਇਆ, ਤੁਹਾਡੇ ਦਰਸ਼ਨ ਕੀਤੇ ਹੈ ਜਗਰਾਮੀ, ਮੇਰੇ ਮਨ 'ਚ ਉਦੋਂ ਦਾ ਹੀ ਸੀ ਵੀ ਕੁਝ ਸਮਾਂ ਗਿਆਨੀ ਜੀ ਦੇ ਚਰਨਾਂ ਵਿੱਚ ਲਾਈਏ, ਉਹਨਾਂ ਕੋਲੋਂ ਵੀ ਇਹਨਾਂ ਕੁਛ ਪ੍ਰਾਪਤ ਕਰੀਏ। ਮੈਨੂੰ ਵੀ ਬਾਬਾ ਜੀ ਕਹਿੰਦੇ ਬਹੁਤ ਆਨੰਦ ਆਇਆ ਕਥਾ ਸੁਣ ਕੇ। ਬਸ ਇਉਂ ਸਮਝੋ ਤੁਸੀਂ ਕਥਾ ਕਰਦੇ ਸੀ ਜਾਂ ਸੰਤ ਵਿਸਾਖਾ ਸਿੰਘ ਜੀ ਜਾਂ ਗਿਆਨੀ ਗੁਰਬਚਨ ਸਿੰਘ ਜੀ, ਬਸ ਐਸਾ ਹੀ ਆਨੰਦ ਬਣਿਆ ਰਿਹਾ। ਬਹੁਤ ਆਨੰਦ ਆਇਆ ਜੀ। ਮੈਂ ਜਿਸ ਵਸਤੂ ਲਈ ਤੁਹਾਡੇ ਕੋਲੇ ਆਇਆ, ਮੈਨੂੰ ਪੂਰੀ ਆਸ ਹੈ ਕਿ ਤੁਹਾਡੇ ਕੋਲੋਂ ਮੈਨੂੰ ਬਹੁਤ ਕੁਝ ਪ੍ਰਾਪਤ ਹੋ ਸਕਦਾ ਹੈ, ਪਰ ਤੁਸੀਂ ਕਿਰਪਾ ਰੱਖਿਓ, ਮੈਂ ਤੁਹਾਡੇ ਚਰਨਾਂ ਵਿੱਚ ਜਿੰਨਾ ਚਿਰ ਵੀ ਰਹਾਂ ਬਸ ਸੇਵਾ ਤੇ ਸਿਮਰਨ ਨੂੰ ਤੁਹਾਡੇ ਹੁਕਮ ਦੇ ਅੰਦਰ ਰਹਿ ਕੇ ਕਰਾਂ। ਇਸ ਤਰ੍ਹਾਂ ਬਾਬਾ ਜੀ ਨੇ ਵੀ ਬਚਨ ਬਿਲਾਸ ਕੀਤੇ। ਬਚਨ ਬਿਲਾਸ ਤੋਂ ਬਾਅਦ ਚਾਹ ਛਕ ਕੇ ਫਿਰ ਬਾਬਾ ਜੀ ਕਹਿੰਦੇ, ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ, ਚਲੋ ਤੁਸੀਂ ਆਰਾਮ ਕਰ ਲਓ, ਆਰਾਮ ਕਰਕੇ ਸ਼ਾਮ ਨੂੰ ਵੀ ਤੁਸੀਂ ਕਥਾ ਕਰਾਉਣੀ ਹੈ, ਓਨਾ ਚਿਰ ਤੁਸੀਂ ਆਪਦਾ ਆਨੰਦ ਮਾਣੋ। ਜੇਕਰ ਤੁਸੀਂ ਇਹ ਸੰਥਿਆ ਸ਼ੁਰੂ ਕਰਨੀ ਹੈ ਕੋਈ ਵਿਚਾਰ ਜਾਂ ਕਿਸੇ ਗ੍ਰੰਥ ਦੀ, ਉਹ ਤੁਹਾਨੂੰ ਲਾਂਗਰੀ ਸਿੰਘ ਆਊਗਾ, ਉਹਨੂੰ ਪੁੱਛ ਕੇ ਜਿਹੜੇ ਵੀ ਗ੍ਰੰਥ ਦੀ ਤੁਹਾਨੂੰ ਲੋੜ ਹੈ ਉਹ ਅਲਮਾਰੀ ਖੋਲ੍ਹ ਦੂਗਾ, ਉਹ ਲੈ ਕੇ ਤੁਸੀਂ ਉਹਦੇ ਵਿਚਾਰ ਕਰ ਲੈਣੀ। ਤੇ ਜਿਹੜੀ ਗੱਲ ਸਾਤੋਂ ਤੁਸੀਂ ਪੁੱਛਣੀ ਹੈ ਉਹ ਸਾਡੇ ਕੋਲ ਆ ਜਾਣਾ, ਤੁਹਾਨੂੰ ਸਦਾ ਹੀ ਦਰਵਾਜ਼ੇ ਖੁੱਲ੍ਹੇ ਨੇ। ਇਸ ਤਰ੍ਹਾਂ ਗਿਆਨੀ ਜੀ ਨੇ ਬਹੁਤ ਬਚਨ ਕੀਤੇ। ਬਚਨ ਕਰਕੇ ਐਸਾ ਆਨੰਦ ਕਹਿੰਦੇ ਅੱਜ ਆਇਆ, ਅਸੀਂ ਇਹ ਆਨੰਦ ਕਦੇ ਕਥਾ ਦੇ ਵਿੱਚ ਕਦੇ ਮਾਣਿਆ ਹੀ ਨਹੀਂ। ਇਹ ਵੀ ਤੁਹਾਡੇ ਤੇ ਸਤਿਗੁਰਾਂ ਦੀ ਵੱਡੀ ਕਿਰਪਾ ਹੈ। ਉਹ ਅੱਜ ਦੀ ਇਹ ਕਥਾ ਵਿਚਾਰ ਆਪਣੇ ਸਰਵਣ ਕੀਤੀ ਹੈ, ਅਗਲੀ ਫੇਰ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।